ਚਾਚੇ ਵਿਸਾਖੀ ਉਹ ਹੈ ਇੱਕ ਯਾਰ, ਮੈਂ ਉੱਥੇ ਗੱਲ ਜੀ ਕਰੀ ਜਾਂਦੇ ਸੀ ਬੰਦੇ ਸਿਆਣੇ ਜੇ, ਜਿਹੜਾ ਆਪਣਾ ਬੁਢਲਾਡੇ ਉਹਦੇ ਵਾਲਾ ਸਟੇਸ਼ਨ ਵਾਲਾ ਗੁਰਦੁਆਰਾ, ਉਹ ਕੋਈ ਬਾਰਾਂ ਬੂਰਾਂ ਪਿੰਡਾਂ ਵਾਲੀ ਕੀ ਗੱਲਬਾਤ ਆ ਉਹ?
ਕਾਹਦਾ ਜੀ? ਹਾਂ, ਉਹ ਆਪਣਾ ਬਾਈ ਗੁਰਦੁਆਰਾ
ਕਿਵੇਂ?
ਉਹ ਪਤਾ ਕੀ ਕਾਰਨ ਆ?
ਹੂੰ।
ਇਹ ਅੰਗਰੇਜ਼ਾਂ ਤੋਂ ਨੇ ਆਪਾਂ ਨੂੰ ਥਾਂ ਦਿੱਤਾ ਸੀ ਇਹ।
ਅੱਛਾ।
ਗੁਰ ਜਿਹੜਾ ਗੁਰੂ ਘਰ ਬੱਚੇ ਦੇ ਜਿੱਥੇ ਬਣਿਆ ਆਪਣਾ ਉੱਥੇ ਬੁਢਲਾਡੇ ਸਟੇਸ਼ਨ ਦੇ ਉੱਤਰਨ ਸਾਰੀ, ਇਹ ਜਿਹੜੇ ਬਾਰਾਂ ਪਿੰਡ ਤੇ, ਜਿਵੇਂ ਆਮਦਪੁਰ ਹੋ ਗਿਆ, ਬੱਛੂਆਣਾ ਹੋ ਗਿਆ, ਦੋਦੜਾ ਹੋ ਗਿਆ, ਦੋਮੇ ਦਰਿਆਪੁਰ ਹੋ ਗਈਆਂ, ਰੱਲੀ, ਆਪਣਾ ਪਿੰਡ ਦਾਤੇਵਾਸ ਤੇ ਤੇ ਰੱਬ ਤੇਰਾ ਭਲਾ ਕਰੇ ਫੁੱਲੂ ਵਾਲਾ, ਬਾਰਾਂ ਪਿੰਡ ਤੀ ਪੂਰੇ।
ਹਾਂ ਹਾਂ। ਰੱਲੀ, ਹੂੰ, ਫੁੱਲੂ ਵਾਲਾ, ਹਾਂ, ਕਈ ਪਿੰਡ ਸੀ ਕਹਿਣ ਦਾ ਭਾਵ। ਹਾਂ ਹਾਂ।
ਇਹ ਹੋਰ ਤਾਂ ਰਹਿੰਦੇ ਤੀ ਅੰਗਰੇਜ਼, ਮਤਲਬ ਸਰਦਾਰ ਰਹਿੰਦੇ ਹੁੰਦੇ ਤੀ, ਸਰਦਾਰਾਂ ਨੂੰ ਹਾਲਾ ਦੇ ਕੇ ਆਉਂਦੇ, ਸਰਦਾਰਾਂ ਨੂੰ ਵੰਡਾਈ ਦਿੰਦੇ।
ਹਾਂ। ਹਾਂ। ਹਾਂ।
ਜਿਹੜੀ ਆਪਣਾ ਆਪਣਾ ਤੀ ਬਾਰਾਂ ਪਿੰਡ ਤੀ, ਆਪਾਂ ਸਿੱਧੀ ਅੰਗਰੇਜ਼ਾਂ ਭਾਵ ਉਹਨਾਂ ਦੇ ਗੁਲਾਮ, ਮਤਲਬ ਸਰਦਾਰਾਂ ਦੇ ਗੁਲਾਮ ਨਹੀਂ ਤੀ।
ਹਾਂ। ਅੱਛਾ।
ਆਪਾਂ ਸਿੱਧੇ ਸਰਕਾਰ ਗੌਰਮੈਂਟ ਨੂੰ ਜਿਹੜੀ ਅੰਗਰੇਜ਼ੀ ਹਕੂਮਤ ਹਮ ਤੋਂ ਹੁੰਦੀ, ਆਪਾਂ ਉਹਨੂੰ ਹਾਲਾ ਭਰਦੇ ਤੀ।
ਹਾਂ।
ਉਹਨੂੰ ਜਦੋਂ ਹਾਲਾ ਭਰਦੇ ਤੀ ਆਪਾਂ, ਉਹਨਾਂ ਨੇ ਫਿਰ ਸੋਚ ਕੇ ਆਪਣੇ ਜਿਹੜੇ ਬੰਦੇ ਤੀ ਪੜ੍ਹੇ ਲਿਖੇ ਤੀ ਇਹ ਪਿੰਡ ਦੇ ਬੰਦੇ, ਉਹਨਾਂ ਨੇ ਫਿਰ ਇੱਕ ਇਹ ਗੱਲ ਕਰੀ ਵੀ ਮਤਲਬ ਸਾਡੇ ਅੱਗੇ ਫੌਜੀ ਫੂਜੀ ਹੁੰਦੇ, ਮਤਲਬ ਦੂਰੋਂ ਆਉਂਦੀਆਂ ਇਹ, ਰਾਤ ਨੂੰ ਚਾਰ ਟ੍ਰੇਨਾਂ ਚੱਲਦੀਆਂ।
ਹੂੰ। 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 ਹਾਂ।
ਪਹਿਲੀ ਟ੍ਰੇਨ ਆਉਂਦੀ ਬਾਰਾਂ ਵਜੇ, ਫੇਰ ਆਉਂਦੀ ਇੱਕ ਵਜੇ, ਫੇਰ ਆਉਂਦੀ ਦੋ ਵਜੇ, ਫਿਰ ਇੱਕ ਤੜਕੀ ਚਾਰ ਵਜੇ ਆਉਂਦੀ।
ਹਾਂ। ਅੱਛਾ।
ਦੋ ਟ੍ਰੇਨਾਂ ਇੱਧਰ ਜਾਂਦੀਆਂ ਦਿੱਲੀ ਨੂੰ, ਦੋ ਫਿਰੋਜ਼ਪੁਰ ਕਨੀ ਜਾਂਦੀਆਂ।
ਹਾਂ। ਠੀਕ ਹੈ।
ਉੱਥੋਂ ਫਿਰ ਇਹਨਾਂ ਨੇ ਬੁੜਿਆਂ ਨੇ ਸੋਚਿਆ ਵੀ ਮਤਲਬ ਆਪਾਂ ਯਾਰ ਆਪਾਂ ਇੱਥੇ ਗੁਰੂ ਘਰ ਬਣਾ ਦਿਓ।
ਹਾਂ।
ਗੁਰੂ ਘਰ ਬਣਾਤਾ ਦਸਵੇਂ ਪਾਤਸ਼ਾਹੀ ਦਾ, ਦਸਵੇਂ ਪਾਤਸ਼ਾਹੀ ਦਾ ਗੁਰੂ ਘਰ ਬਣਾਇਆ।
ਹਾਂ। ਠੀਕ ਹੈ।
ਉੱਥੇ ਫਿਰ ਇਹ ਬਾਰਾਂ ਪਿੰਡਾਂ ਨੂੰ ਸਭ ਤੋਂ ਪਹਿਲਾਂ ਲੋਕ ਖੁੱਲ੍ਹਿਆ ਹੁੰਦਾ ਵੀ ਜਦੋਂ ਰਾਤ ਨੂੰ ਚੌਵੀ ਘੰਟੇ ਖੁੱਲ੍ਹਾ, ਹੁਣ ਅੱਜ ਵੀ ਚੌਵੀ ਘੰਟੇ ਖੁੱਲ੍ਹਾ ਉਹ।
ਹੂੰ। ਅੱਛਾ।
ਰਾਤ ਨੂੰ ਜਦੋਂ ਜਦੋਂ ਮਰਜ਼ੀ ਤੂੰ ਜਾ ਕੇ ਸਮਾਨ ਖੜਾ ਸਕਦਾ ਨਾਂ ਲੈ ਕੇ ਵੀ ਮੈਂ ਦਾਤੇਵਾਸ ਦਾ ਬੰਦਾ, ਮੈਂ ਰੰਗੜਿਆਲ ਦਾ, ਮੈਂ ਆਮਦਪੁਰ ਦਾ, ਕਿਤੋਂ ਦਾ ਹੋਵੇ, ਜਿਹੜੇ ਬਾਰਾਂ ਪਿੰਡ ਨੇ ਉਹਨੂੰ ਪਹਿਲ ਦੇ ਆਧਾਰ ਤੇ ਉੱਥੇ ਸਮਾਨ ਖੜਾਉਣ ਨੂੰ ਮਿਲੂਗਾ।
ਹੂੰ। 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 ਠੀਕ ਹੈ। ਠੀਕ ਹੈ।
ਜਿਹੜੇ ਭਾਈ ਆ ਗਏ, ਜਿਵੇਂ ਹੋਰ ਪਿੰਡ ਆ ਗਏ, ਉਹ ਭਾਈ ਜਿਹੜਾ ਹਾਲਾ ਤੀ ਉਹਨਾਂ ਨੂੰ ਭਰ ਕੇ ਆਉਂਦੇ ਸਰਦਾਰਾਂ ਨੂੰ।
ਹੂੰ। ਹੂੰ।
ਸਰਦਾਰਾਂ ਦੀ ਪਤਾ ਕੀ ਨੀਤੀ ਤੀ ਉਦੋਂ?
ਹੂੰ।
ਆ ਸਾਰੀ ਜ਼ਮੀਨ ਉਹਨਾਂ ਦਾ, ਹਾਲਾ ਉਹਨਾਂ ਲਵੇ ਜਾਂਦਾ, ਸਰਦਾਰ ਜਾ ਕੇ ਕੁਰਸੀ ਡਾ ਕੇ ਬਹਿ ਜਾਂਦਾ, ਜਿੱਥੇ ਫਲੇ ਵਾਰ ਹੁੰਦੇ ਅੱਗੇ, ਫਲੇ ਵਾਰ ਕੇ ਕੁਰਸੀ ਡਾ ਕੇ ਬਹਿੰਦਾ।
ਹੂੰ। ਹੂੰ।
ਬੁੜੀਆਂ ਸਿਰ ਦੇ ਉੱਤੇ ਤੌੜਾ ਮੂਧਾ ਮਾਰ ਕੇ ਲਿਆਉਂਦੀਆਂ ਨਾ, ਸਿੱਧਾ ਨਹੀਂ ਚੱਕ ਸਕਦੀਆਂ ਤੀ।
ਅੱਛਾ। ਅੱਛਾ।
ਜੇ ਉਹਨੇ ਬੇਰੀ ਤੋਂ ਖੇਤੋਂ ਬੇਰ ਵੀ ਤੋੜ ਲਿਆਉਂਦੇ, ਸਰਦਾਰ ਬਹੁਤ ਮਾੜੀ ਚੀਜ਼ ਤੀ, ਇਹ ਤਾਂ ਕਾਮਰੇਡਾਂ ਨੇ ਕੱਢੇ ਨੇ ਸਰਦਾਰ ਨੇ।
ਹੂੰ। ਹੂੰ। ਅੱਛਾ।
ਹਾਂ, ਸਰਦਾਰ ਨੇ ਕਾਂ ਇੱਥੇ ਕਿਸ਼ਨਗੜ੍ਹ ਅੱਗ ਲਾਤੀ ਤੀ ਉਹਦੇ ਘਰ ਨੂੰ।
ਅੱਛਾ।
ਹਾਂ, ਜਿਹੜੇ ਅਰਸ਼ੀ ਹੋਰੀ ਤੇ ਇਹ ਕਾਮਰੇਡ ਬੰਦੇ ਹੋਰ ਕਿੱਥੋਂ ਬਣੇ ਤੀ? ਇਹ ਉਹ ਪਾਰਟੀ 'ਚ ਤੀ।
ਅੱਛਾ। ਠੀਕ ਹੈ।
ਇਹ ਤਾਂ ਕੀ ਕਰਿਆ, ਇਹ ਬਹਿ ਜਾਂਦੇ ਸਰਦਾਰ ਕੁਰਸੀ ਡਾ ਕੇ, ਜੇ ਕੋਈ ਬੁੜੀ ਆਉਂਦੀ ਵੀ ਬੇਰ ਲਿਆਈਆਂ ਤੋੜ ਕੇ, ਜੇ ਬੇਰ ਵੀ ਤੋੜ ਲਿਆਉਂਦੀ, ਬੇਰ ਤਾਂ ਕੋਈ ਖਾਸ ਚੀਜ਼ ਨਹੀਂ ਤੀ, ਉਹ ਤਾਂ ਦਰਖਤ ਤੇ ਲੱਗੇ ਹੋਏ ਸੀ।
ਹੂੰ। ਹਾਂ। ਹੂੰ। ਹਾਂ।
ਹੁਣ ਕਿਸੇ ਦੇ ਮਰਜ਼ੀ ਵਗ ਜਾ ਖੇਤ ਦੇ ਵਿੱਚ, ਭਾਗਮਾਨੀ ਹੋ ਰਹੀ ਹੈ, ਗੱਲ ਸੁਣ ਲਾ, ਆਪਾਂ ਦੀ ਝੋਲਾ ਭਰ ਲਿਆ ਜਾਮਣਾ ਜੁਮਣਾ ਦਾ, ਨਾਲ ਜਾਮਣ ਮਰ ਮਨੇ ਅੱਜ ਦੋ ਸੌ ਰੁਪਏ ਕਿੱਲੋ ਹੋਵੇ।
ਚਲੋ ਕੁਛ ਮਰਜ਼ੀ, ਹਾਂ। ਹੋਵੇ, ਹਾਂ।
ਅੱਛਾ, ਜਦੋਂ ਵਿਚਾਰੀ ਬੁੜੀ ਹਾਲੀ ਦੀ ਰੋਟੀ ਲੈ ਕੇ ਜਾਂਦੀ ਆਪਦੇ ਘਰਾਂ ਦੀ, ਆਉਂਦੀ ਹੋਈ ਪਾਈਆ ਬੇਰ ਤੋੜ ਲਿਆਉਂਦੀ।
ਹੂੰ।
ਉਹਦੇ ਵਿੱਚੋਂ ਐ ਕਹਿੰਦੇ ਵੀ ਸਾਨੂੰ ਚੌਥਾ ਹਿੱਸਾ ਦੇ ਕੇ ਜਾ।
ਅੱਛਾ।
ਟੌਟ ਰੱਖੇ ਹੁੰਦੇ ਯਾਰ ਸ- ਸਰਦਾਰਾਂ ਦੇ, ਤਾਂ ਗੁਲਾਮੀ ਕੱਟੀ ਹੋਈ ਯਾਰ ਲੋਕਾਂ ਨੇ।
ਅੱਛਾ।
ਆਪਾਂ ਗੁਲਾਮੀ ਨਹੀਂ ਕੱਟੀ ਤੇ ਆਪਾਂ ਸਿੱਧੇ ਅੰਗਰੇਜ਼ੀ ਹਕੂਮਤ ਨੂੰ ਆਪਾਂ ਹਾਲਾ ਭਰਦੇ।
ਅੱਛਾ।
ਹਾਂ, ਜਿਹੜੇ ਬਾਰਾਂ ਪਿੰਡ ਤੀ, ਬਾਕੀ ਲੋਕ ਗੁਲਾਮੀ ਤੀ।
ਹੂੰ। ਅੱਛਾ।
ਜਿਵੇਂ ਕਾਨਗੜ੍ਹ ਹੋ ਗਿਆ, ਕਿਸ਼ਨਗੜ੍ਹ ਹੋ ਗਿਆ।
ਹੂੰ। ਇਹਨਾਂ ਪਿੰਡਾਂ 'ਚ ਸਰਦਾਰ ਸੀ।
ਇਹ ਸਰਦਾਰ ਦੀ ਸਰਦਾਰ ਦੀ ਇੱਥੇ।
ਅੱਛਾ। ਠੀਕ।
ਹਾਂ, ਉਦੋਂ ਜਦੋਂ ਜਦੋਂ ਇੱਕ ਦਵੱਲੇ, ਫਿਰ ਬਹੁਤ ਬੁਰੀ ਹਾਲਤ ਨਾਲ ਦਵੱਲੇ ਨੇ ਇਹ ਲੋਕਾਂ ਨੇ, ਬਾਗੀ ਹੋ ਗਏ ਯਾਰ, ਜਿਵੇਂ ਖਾੜਕੂ ਨਹੀਂ ਬਣ ਗਈ ਤੀ।
ਹਾਂ। ਹਾਂ ਹਾਂ।
ਲੋਕ ਬਾਗੀ ਹੋ ਕੇ ਬਾਗੀ ਹੋ ਕੇ ਫੇਰ ਦਵੱਲੇ ਨੇ ਇਹ।
ਅੱਛਾ।
ਹਾਂ, ਐ ਚੀਜ਼ ਜਾਂਦੇ।
ਧੱਕਾ ਕਰਦੇ ਸੀ ਮਤਲਬ।
ਧੱਕਾ ਜਰਤੀ ਭੈਣ ਨਾਲ ਵੀ ਧੱਕਾ ਕਰਦੇ ਤੀ।
ਜਿਹੜੇ ਆ ਆਪਣੇ ਸਰਦਾਰ ਨੇ ਇਹ ਉਹਨਾਂ ਦੇ ਨਾਲ ਹੀ ਵੀ ਉਹਨਾਂ ਚੋਂ ਤਾਂ ਨਹੀਂ ਹੈਗੇ ਇਹ?
ਕਿਹੜੇ?
ਜਿਵੇਂ ਹੁਣ ਆਪਾਂ ਸਰਦਾਰ
ਆਪਣੇ ਤਾਂ ਬਾਰਾਂ ਪਿੰਡਾਂ 'ਚ ਸਰਦਾਰ ਹੀ ਨਹੀਂ ਹੈਗਾ ਕੋਈ।
ਨਾ, ਜਿਹੜੇ ਹੋਰ ਪਿੰਡਾਂ 'ਚ ਵੀ ਸਰਦਾਰ ਨੇ ਵੀ ਉਹ।
ਉਹ ਮਤਲਬ ਇੱਕੋ ਮਤਲਬ ਉਹ ਜੱਦ ਚੱਲੀ ਆਉਂਦੀ ਉਹਨਾਂ ਦੀ ਵੀ ਆਹ ਸਰਦਾਰਾਂ ਦਾ ਮੁੰਡਾ, ਜਿਵੇਂ ਭਾਈ ਅੱਡ ਹੋ ਗਏ ਉਹਨਾਂ ਦੇ।